ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel math education ਤੇ। ਸੋ ਅੱਜ ਆਪਾਂ ਕਰਾਂਗੇ eleventh class ਦਾ chapter third trigonometry ਰੇਸ਼ੋਜ਼, ਜਿਸ ਦੇ ਵਿੱਚ ਅੱਜ ਆਪਾਂ ਕਰਾਂਗੇ exercise ਤਿੰਨ ਪੁਆਇੰਟ ਇੱਕ, ਤੇ ਆਪਾਂ ਜਾਣਾਂਗੇ ਡਿਗਰੀਜ਼ ਨੂੰ ਆਪਾਂ ਰੇਡੀਅਨ ਦੇ ਵਿੱਚ ਕਿਵੇਂ ਕਨਵਰਟ ਕਰ ਸਕਦੇ ਹਾਂ ਤੇ ਰੇਡੀਅਨ ਨੂੰ ਆਪਾਂ ਡਿਗਰੀ ਦੇ ਵਿੱਚ ਕਿਵੇਂ ਕਨਵਰਟ ਕਰ ਸਕਦੇ ਹਾਂ, ਕਿਵੇਂ ਆਪਾਂ ਆਰਕ ਦੀ ਲੈਂਥ ਕੱਢ ਸਕਦੇ ਹਾਂ ਜਾਂ ਰੇਡੀਅਸ ਕੱਢ ਸਕਦੇ ਹਾਂ। ਇਸ ਦੇ ਵਿੱਚ ਸਿਰਫ ਤਿੰਨ ਫਾਰਮੂਲੇ ਹੀ ਯੂਜ਼ ਹੋਣਗੇ। ਤਾਂ ਆਪਾਂ ਜਾਣਦੇ ਹਾਂ ਥੋੜੀ ਬਹੁਤ ਇੰਟਰੋਡਕਸ਼ਨ ਤਿੰਨ ਪੁਆਇੰਟ ਇੱਕ ਬਾਰੇ। ਤਾਂ ਸਭ ਤੋਂ ਪਹਿਲਾਂ ਐਂਗਲਸ ਆਉਂਦੇ ਨੇ ਵੀ। ਐਂਗਲ ਕੀ ਹੁੰਦਾ? Angle is the measure of rotation of a given ray. ਕੋਈ ਵੀ ਇੱਕ ਰੇ ਦਿੱਤੀ ਹੋਈ ਹੈ, ਉਹਦੀ ਰੋਟੇਸ਼ਨ, ਉਹ ਚਾਹੇ ਉੱਪਰ ਨੂੰ ਹੁੰਦੀ ਹੈ ਰੋਟੇਸ਼ਨ, ਚਾਹੇ ਨੀਚੇ ਨੂੰ ਜਾਂਦੀ ਹੈ, ਅਬਾਊਟ it's initial point. ਉਹਦਾ ਇਨੀਸ਼ੀਅਲ ਪੁਆਇੰਟ ਕਿਹੜਾ ਆਪਣੇ ਕੋਲੇ? ਆਹ ਆਪਣੇ ਕੋਲੇ ਇੱਥੋਂ ਇਹ ਚਾਹੇ ਤਾਂ ਉੱਪਰ ਨੂੰ ਵਗ ਜੇ ਲਾਈਨ, ਚਾਹੇ ਇੱਧਰ ਨੂੰ ਵਗ ਜੇ, ਜਿੱਧਰ ਮਰਜ਼ੀ ਜਾ ਸਕਦੀ ਹੈ ਲਾਈਨ, ਠੀਕ ਹੈ। ਇਸ ਦੀ ਰੋਟੇਸ਼ਨ ਨਾਲ ਜਿਹੜੇ ਐਂਗਲ ਬਣਦੇ ਨੇ, ਉਹਨਾਂ ਨੂੰ ਐਂਗਲ ਕਿਹਾ ਜਾਂਦਾ, ਮਤਲਬ ਕਿ ਰੋਟੇਸ਼ਨ ਜਿਹੜੀ ਹੁੰਦੀ ਹੈ ਇਹਨਾਂ ਦੀ। ਤਾਂ ਜਿਹੜੇ ਐਂਗਲ ਨੇ ਦੋ ਪ੍ਰਕਾਰ ਦੇ ਹੁੰਦੇ ਨੇ, ਪੋਜ਼ਿਟਿਵ ਐਂਗਲ ਤੇ ਨੈਗੇਟਿਵ ਐਂਗਲ। ਮਤਲਬ ਕਿ ਐਂਗਲ ਨੂੰ ਆਪਾਂ ਪਲੱਸ ਦੇ ਵੀ ਹੁੰਦੇ ਨੇ ਤੇ ਮਾਈਨਸ ਦੇ ਵੀ ਹੁੰਦੇ ਨੇ। ਉਹ ਕਿਵੇਂ ਹੁੰਦੇ ਨੇ ਬਾਈ? ਠੀਕ ਹੈ ਨਾ? ਹੁਣ ਜਿਹੜੇ ਪੋਜ਼ਿਟਿਵ ਐਂਗਲ ਨੇ, ਦੇਖੋ ਇਹ ਕੀ ਹੁੰਦੇ ਨੇ, ਇਹਦੀ ਜਿਹੜੀ ਰੋਟੇਸ਼ਨ ਹੁੰਦੀ ਹੈ ਐਂਟੀ ਕਲੋਕਵਾਈਜ਼ ਹੁੰਦੀ ਹੈ, ਤੇ ਜਿਹੜੇ ਨੈਗੇਟਿਵ ਐਂਗਲ ਨੇ ਉਹਨਾਂ ਦੀ ਜਿਹੜੀ ਰੋਟੇਸ਼ਨ ਹੈ ਕਲੋਕਵਾਈਜ਼ ਹੈ। ਕਲੋਕਵਾਈਜ਼ ਮਤਲਬ ਕਿ ਜਿਹੜੀ ਆਪਣੇ ਘੜੀ ਦੀਆਂ ਸੂਈਆਂ ਹੁੰਦੀਆਂ ਨੇ, ਕਿਵੇਂ ਚੱਲਦੀਆਂ ਨੇ ਆਪਣੇ ਕੋਲ? ਐਦਾਂ ਚੱਲਦੀਆਂ ਨੇ, ਠੀਕ ਹੈ। ਇਹ ਤਾਂ ਕਲੋਕਵਾਈਜ਼ ਹੋ ਗਈ। ਜੇ ਐਂਟੀ ਕਲੋਕਵਾਈਜ਼, ਜੇਕਰ ਆਪਾਂ ਉਲਟ ਜਾਵਾਂਗੇ, ਉਹ ਹੋ ਗਈ ਐਂਟੀ ਕਲੋਕਵਾਈਜ਼, ਠੀਕ ਹੈ ਨਾ। ਹੁਣ ਜਿਹੜੇ ਕਿ ਆਪਣੇ ਕੋਲੇ ਐਂਗਲ ਬਣਨਗੇ, ਦੇਖੋ ਜੇਕਰ ਕਲੋਕਵਾਈਜ਼ ਬਣਦੇ ਨੇਗੇ, ਕਲੋਕਵਾਈਜ਼ ਕਿੱਧਰ ਬਣਦੇ ਨੇ? ਨੈਗੇਟਿਵ ਇਸ ਸਾਈਡ। ਆਹ ਚੀਜ਼ ਕੀ ਹੈ ਆਪਣੇ ਕੋਲੇ? ਕਲੋਕਵਾਈਜ਼ ਚੱਲ ਰਹੀ ਹੈ ਐਦਾਂ। ਆ ਤਾਂ ਨੀਚੇ ਨੂੰ ਆ ਗਿਆ ਐਂਗਲ, ਤਾਂ ਇਹ ਕੀ ਹੋ ਗਿਆ? ਨੈਗੇਟਿਵ ਦਾ। ਚਾਹੇ ਕੋਈ ਵੀ ਐਂਗਲ ਲਾ ਲਓ, ਇਹ ਹੈਗਾਗਾ ਮਾਈਨਸ ਦਾ ਸੱਠ ਡਿਗਰੀ ਦਾ ਐਂਗਲ ਹੈ, ਠੀਕ ਹੈ। ਜੇਕਰ ਆਪਾਂ ਐਂਟੀ ਕਲੋਕਵਾਈਜ਼ ਬਣਾਉਣਾ, ਮਤਲਬ ਕਿ ਉੱਪਰ ਨੂੰ ਐਦਾਂ, ਠੀਕ ਹੈ, ਇਹ ਕੀ ਹੋ ਗਿਆ? ਪਲੱਸ ਦਾ ਸੱਠ ਡਿਗਰੀ ਦਾ ਐਂਗਲ, ਠੀਕ ਹੈ। ਮਤਲਬ ਕਿ ਜਿਹੜੇ ਐਂਗਲ ਐਂਟੀ ਕਲੋਕਵਾਈਜ਼ ਬਣਨਗੇ, ਉੱਪਰਲੀ ਡਾਇਰੈਕਸ਼ਨ 'ਚ ਬਣਨਗੇ ਐਦਾਂ, ਤਾਂ ਉਹ ਕੀ ਹੁੰਦੇ ਨੇ? ਪੋਜ਼ਿਟਿਵ ਐਂਗਲ ਹੁੰਦੇ ਨੇ। ਜੇਕਰ ਕੋਈ ਐਂਗਲ ਨੀਚੇ ਨੂੰ ਬਣਦਾ ਤਾਂ ਉਹ ਕਲੋਕਵਾਈਜ਼ ਹੋਊਗਾ ਤੇ ਨੈਗੇਟਿਵ ਹੋਊਗਾ। ਕਿ ਇਹ ਐਂਗਲ ਦੀ ਕਹਾਣੀ ਹੈਗੀ, ਉੱਪਰ ਨੂੰ ਬਣਾਓਗੇ ਤਾਂ ਪੋਜ਼ਿਟਿਵ ਬਣਨਗੇ, ਨੀਚੇ ਨੂੰ ਬਣਾਓਗੇ ਤਾਂ ਨੈਗੇਟਿਵ ਬਣਨਗੇ। ਉਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਐਂਗਲ। ਆਪਾਂ ਜਿਹੜੀ ਇਹਨਾਂ ਦੇ ਦੋ ਤਰੀਕਿਆਂ ਦੇ ਨਾਲ ਮੇਜ਼ਰ ਕਰ ਸਕਦੇ ਹਾਂ ਐਂਗਲ ਨੂੰ। ਇੱਕ ਤਾਂ ਆਪਾਂ ਡਿਗਰੀ ਰਾਹੀਂ, ਆਪਾਂ ਕਹਿੰਦੇ ਹੁੰਦੇ ਵੀ ਕਿੰਨੇ ਡਿਗਰੀ ਦਾ ਐਂਗਲ ਹੈ, ਸੱਠ ਡਿਗਰੀ ਦਾ ਐਂਗਲ ਹੈ, ਤੀਹ ਡਿਗਰੀ ਦਾ ਐਂਗਲ ਹੈ, ਪੰਤਾਲੀ ਡਿਗਰੀ ਦਾ ਐਂਗਲ ਹੈ, ਕਿੰਨੇ ਡਿਗਰੀ ਦਾ ਐਂਗਲ ਹੈ। ਇੱਕ ਤਾਂ ਆਪਾਂ ਡਿਗਰੀਆਂ 'ਚ ਮੇਜ਼ਰ ਕਰਦੇ ਆਂਗੇ, ਇੱਕ ਕਰਦੇ ਹੁੰਦੇ ਆਪਾਂ ਰੇਡੀਅਨ ਦੇ ਵਿੱਚ। ਕਹਿੰਦੇ ਨਹੀਂ ਹੁੰਦੇ ਵੀ ਪਾਈ ਬਾਈ ਥ੍ਰੀ ਐਂਗਲ ਹੈ, ਠੀਕ ਹੈ, ਪਾਈ ਬਾਈ ਫੋਰ ਹੈ, ਪਾਈ ਬਾਈ ਟੂ ਹੈ, ਪਾਈ ਡਿਗਰੀ ਹੈ, ਹਨਾ, ਉਹ ਹੁੰਦੇ ਨੇ ਰੇਡੀਅਨ ਦੇ ਵਿੱਚ, ਠੀਕ ਹੈ। ਡਿਗਰੀ ਦੇ ਵਿੱਚ ਤਾਂ ਆਮ ਆਪਾਂ ਜਿਹੜੇ ਕਰਦੇ ਆਏ ਆਂਗੇ, ਠੀਕ ਹੈ। ਜੇ ਮੰਨ ਲਓ ਆਹ ਹੋ ਗਿਆ ਨੱਬੇ ਡਿਗਰੀ ਦਾ ਐਂਗਲ, ਠੀਕ ਹੈ। ਫਿਰ ਉਸ ਤੋਂ ਬਾਅਦ ਇੱਥੇ ਤੱਕ ਆ ਗਿਆ, ਪੂਰਾ ਹੋ ਗਿਆ ਇਹ ਇੱਕ ਸੌ ਅੱਸੀ ਡਿਗਰੀ ਦਾ ਐਂਗਲ, ਠੀਕ ਹੈ। ਫਿਰ ਆ ਗਿਆ ਆਪਣੇ ਕੋਲ ਇੱਥੇ ਤੱਕ, ਇਹ ਹੋ ਗਿਆ ਦੋ ਸੌ ਸੱਤਰ ਡਿਗਰੀ ਦਾ ਐਂਗਲ। ਜੇਕਰ ਆਪਾਂ ਪੂਰਾ ਲਈਏ, ਪੂਰਾ ਤਿੰਨ ਸੌ ਸੱਠ ਡਿਗਰੀ ਦਾ ਐਂਗਲ ਹੋ ਗਿਆ, ਠੀਕ ਹੈ। ਇਹ ਡਿਗਰੀ ਵਾਈਜ਼ ਐਂਗਲ ਹੁੰਦੇ ਨੇਗੇ। ਤੇ ਰੇਡੀਅਨ ਦੇ ਵਿੱਚ ਆਪਾਂ ਮੀਜ਼ਰ ਕਰ ਸਕਦੇ ਹੁੰਦੇ ਹਾਂ। ਰੇਡੀਅਨ ਕਿਵੇਂ ਹੁੰਦਾ ਦੇਖੋ, ਮੰਨ ਲਓ ਜੇਕਰ ਆਪਾਂ ਆਪਣੇ ਕੋਲੇ ਜਿਹੜਾ ਪੂਰਾ ਸਰਕਲ ਹੈ, ਮੰਨ ਲਓ ਇਹ ਪੂਰਾ ਸਰਕਲ ਕਿੰਨਾ ਆਪਣੇ ਕੋਲੇ, ਇਹ ਟੂ ਪਾਈ ਆਰ ਹੁੰਦਾ ਨਾ, ਜਿਹੜਾ ਸਰਕਮਫਰੈਂਸ ਹੁੰਦਾ ਪੂਰੇ ਸਰਕਲ ਦਾ ਟੂ ਪਾਈ ਆਰ ਹੁੰਦਾ ਆਪਣੇ ਕੋਲੇ। ਜੇਕਰ ਰੇਡੀਅਸ ਦੀ ਵੈਲਿਊ ਆਪਾਂ ਕਰ ਦਈਏ ਇੱਕ ਤੇ ਉਧਰੋਂ ਜਿਹੜੀ ਆਰਕ ਹੈਗੀ, ਆਰਕ ਦੀ ਲੈਂਥ ਵੀ ਇੱਕ ਯੂਨਿਟ ਹੋਵੇ, ਠੀਕ ਹੈ, ਰੇਡੀਅਸ ਵੀ ਇੱਕ ਹੋਵੇ, ਠੀਕ ਹੈ, ਤਾਂ ਉਹ ਜਿਹੜਾ ਐਂਗਲ ਬਣਦਾ ਹੁੰਦਾ ਇੱਕ ਰੇਡੀਅਨ ਦਾ ਹੁੰਦਾ, ਠੀਕ ਹੈ। ਜੇਕਰ ਰੇਡੀਅਸ ਵੀ ਇੱਕ ਹੈ ਤੇ ਆਰਕ ਦੀ ਲੈਂਥ ਵੀ ਇੱਕ ਹੈ, ਤਾਂ ਜਿਹੜਾ ਐਂਗਲ ਬਣੂਗਾ ਉਹ ਆਪਣੇ ਕੋਲੇ ਇੱਕ ਰੇਡੀਅਨ ਦਾ ਹੁੰਦਾ ਹਮੇਸ਼ਾ ਹੀ, ਠੀਕ ਹੈ। ਹੁਣ ਜਿਹੜਾ ਮੰਨ ਲਓ ਆਹ ਪੂਰਾ ਸਰਕਲ ਹੈ, ਪੂਰਾ ਸਰਕਲ ਕਿੰਨੇ ਡਿਗਰੀ ਦਾ ਹੁੰਦਾ ਆਪਣੇ ਕੋਲੇ? ਤਿੰਨ ਸੌ ਸੱਠ ਡਿਗਰੀ ਦਾ ਹੁੰਦਾ ਹੈਗਾ। ਜੇਕਰ ਰੇਡੀਅਸ ਆਪਾਂ ਇੱਕ ਲੈ ਲਿਆ, ਟੂ ਪਾਈ ਆਰ, ਆਰ ਦੀ ਵੈਲਿਊ ਇੱਕ ਲੈ ਲਈ, ਤਾਂ ਤਿੰਨ ਸੌ ਸੱਠ ਕਿਹਦੇ ਇਕੁਅਲ ਆ ਗਿਆ? ਟੂ ਪਾਈ ਦੇ, ਠੀਕ ਹੈ। ਤਿੰਨ ਸੌ ਸੱਠ ਜਿਹੜੀ ਡਿਗਰੀ ਹੈਗੀ ਟੂ ਪਾਈ ਰੇਡੀਅਨ ਦੇ ਬਰਾਬਰ ਹੁੰਦੀ ਹੈ, ਠੀਕ ਹੈ। ਜੇਕਰ ਆ ਟੂ ਦੂਸਰੀ ਸਾਈਡ ਜਾ ਕੇ ਡਿਵਾਈਡ 'ਤੇ ਚਲਾ ਜਾਂਦਾ ਤਿੰਨ ਸੌ ਸੱਠ ਦੇ ਨਾਲ, ਤਾਂ ਕਿੰਨਾ ਬਣ ਗਿਆ ਆਪਣੇ ਕੋਲੇ? ਤਿੰਨ ਸੌ ਸੱਠ ਨੂੰ ਟੂ ਨਾਲ ਡਿਵਾਈਡ ਕਰ ਦਾਂਗੇ ਜੇਕਰ, ਇੱਧਰ ਕੀ ਰਹਿ ਗਿਆ? ਪਾਈ ਰੇਡੀਅਨ। ਕੱਟ ਕੇ ਕਿੰਨਾ ਆ ਗਿਆ? ਇੱਕ ਸੌ ਅੱਸੀ। ਇੱਕ ਸੌ ਅੱਸੀ ਨੂੰ ਆਪਾਂ ਪਾਈ ਆਖਦੇ ਹੁੰਦੇ ਆ। ਦੇਖੋ ਇੱਕ ਸੌ ਅੱਸੀ ਪਾਈ ਰੇਡੀਅਨ ਦੇ ਇਕੁਅਲ ਹੁੰਦੀ ਹੈਗੀ। ਇਸ ਨੂੰ ਕੀ ਕਿਹਾ ਜਾਂਦਾ? ਰੇਡੀਅਨ ਕਿਹਾ ਜਾਂਦਾ, ਰੇਡੀਅਨ, ਠੀਕ ਹੈ ਜੀ। ਸਮਝ ਲੱਗੀ? ਇਹ ਆਪਣੇ ਕੋਲੇ ਆ ਫਾਰਮੂਲੇ ਨੇ ਜਿਹੜੇ ਯੂਜ਼ ਹੋਣਗੇ ਇਸ ਦੇ ਵਿੱਚ, ਠੀਕ ਹੈ। ਇੱਕ ਸੌ ਅੱਸੀ ਡਿਗਰੀ ਪਾਈ ਦੇ ਇਕੁਅਲ, ਜਿਹੜਾ ਕਿ ਹੁਣੀ ਤੁਹਾਨੂੰ ਦੱਸ ਕੇ ਹਟਿਆਂਗੇ। ਹੁਣ ਦੇਖੋ ਆਪਣੇ ਕੋਲੇ ਇੱਕ ਸੌ ਅੱਸੀ ਡਿਗਰੀ ਹੈ ਜਿਹੜੀ, ਮੰਨ ਲਓ ਇਹ ਤਾਂ ਪਾਈ ਰੇਡੀਅਨ ਦੇ ਇਕੁਅਲ ਆ ਗਈ। ਜੇਕਰ ਆਪਾਂ ਇੱਕ ਡਿਗਰੀ, ਇੱਕ ਡਿਗਰੀ ਕਿਹਦੇ ਇਕੁਅਲ ਹੁੰਦੀ ਹੈ? ਇਹ ਹਮੇਸ਼ਾ ਸੱਠ ਮਿੰਟ ਦੇ ਇਕੁਅਲ ਹੁੰਦੀ ਹੈ। ਮਿੰਟ ਦੇ ਉੱਤੇ ਇੱਕ ਲਾਈਨ ਆਈ ਜਾਂਦੀ ਹੈਗੀ। ਤਾਂ ਇੱਕ ਡਿਗਰੀ ਕਿਹਦੇ ਇਕੁਅਲ ਹੋਊਗੀ? ਸੱਠ ਮਿੰਟ ਦੇ। ਤੇ ਇੱਕ ਮਿੰਟ ਕਿਹਦੇ ਇਕੁਅਲ ਆਊਗਾ? ਇਹ ਹੋਊਗਾ ਸੱਠ ਸੈਕਿੰਡ ਦੇ ਇਕੁਅਲ ਹੋਊਗਾ ਇੱਕ ਮਿੰਟ, ਠੀਕ ਹੈ। ਇਹ ਕੁਝ ਆਪਾਂ ਨੂੰ ਯਾਦ ਰੱਖਣੀਆਂ ਪੈਣਗੀਆਂ। ਜੇਕਰ ਇੱਕ ਸੌ ਅੱਸੀ ਨੂੰ ਦੋਨਾਂ ਪਾਸੇ ਆਪਾਂ ਟੂ ਨਾਲ ਡਿਵਾਈਡ ਕਰ ਦਈਏ, ਇੱਕ ਸੌ ਅੱਸੀ ਨੂੰ ਵੀ ਟੂ ਨਾਲ ਡਿਵਾਈਡ ਕਰ ਦਿਓ, ਪਾਈ ਨੂੰ ਵੀ ਟੂ ਨਾਲ ਡਿਵਾਈਡ ਕਰ ਦਿਓ, ਤਾਂ ਕਿੰਨਾ ਰਹਿ ਗਿਆ ਆਪਣੇ ਕੋਲੇ? ਨੱਬੇ ਡਿਗਰੀ, ਉਸ ਸਾਈਡ ਪਾਈ ਬਾਈ ਟੂ, ਤਾਂ ਜਿਹੜਾ ਨੱਬੇ ਡਿਗਰੀ ਹੈ ਪਾਈ ਬਾਈ ਟੂ ਰੇਡੀਅਨ ਦੇ ਇਕੁਅਲ ਹੈਗਾ। ਹੁਣ ਰੇਡੀਅਨ ਨੂੰ ਆਪਾਂ ਡਿਗਰੀ ਦੇ ਵਿੱਚ ਕਿਵੇਂ ਕਨਵਰਟ ਕਰ ਸਕਦੇ ਹਾਂ?
ਠੀਕ ਹੈ, ਆਪਾਂ ਨੂੰ ਆਹ ਸੱਚ ਡਿਗਰੀ ਦਿੱਤੀ ਹੋਈ ਹੈ, ਮੰਨ ਲਓ ਨੱਬੇ ਡਿਗਰੀ ਸੀਗਾ, ਠੀਕ ਹੈ, ਤਾਂ ਉਹਨੂੰ ਕੀ ਕਰਨਾ ਆਪਾਂ ਪਾਈ ਬਾਈ ਇੱਕ ਸੌ ਅੱਸੀ ਦੇ ਨਾਲ ਮਲਟੀਪਲਾਈ ਕਰ ਦਿਓ ਡਿਗਰੀ ਨੂੰ, ਤਾਂ ਆਪਣਾ ਆਨਸਰ ਕੀ ਆ ਜਾਊਗਾ? ਰੇਡੀਅਨ ਦੇ ਵਿੱਚ ਆ ਜਾਊਗਾ। ਜੇਕਰ ਤੁਹਾਨੂੰ ਰੇਡੀਅਨ ਦਿੱਤਾ ਹੋਇਆ, ਡਿਗਰੀ ਦੇ ਵਿੱਚ ਕਨਵਰਟ ਕਰਨਾ ਹੈ, ਤਾਂ ਇੱਕ ਸੌ ਅੱਸੀ ਬਾਈ ਪਾਈ ਦੇ ਨਾਲ ਮਲਟੀਪਲਾਈ ਕਰਨੀ ਹੈ। ਆਹ ਦੋ ਫਾਰਮੂਲੇ ਯੂਜ਼ ਹੋਣਗੇ, ਠੀਕ ਹੈ ਜੀ। ਤੇ ਇੱਕ ਆਹ ਚੀਜ਼ਾਂ, ਇੱਕ ਡਿਗਰੀ ਦੇ ਵਿੱਚ ਸੱਠ ਮਿੰਟ ਹੁੰਦੇ ਨੇ, ਇੱਕ ਮਿੰਟ ਦੇ ਵਿੱਚ ਸੱਠ ਸਕਿੰਟ ਹੁੰਦੇ ਨੇ। ਇਹ ਚੀਜ਼ ਜ਼ਰੂਰ ਆਪਾਂ ਨੇ ਯਾਦ ਰੱਖਣੀਆਂ ਨੇਗੀਆਂ, ਠੀਕ ਹੈ। ਰੇਡੀਅਨ ਚ ਕਨਵਰਟ ਕਰਨ ਵਾਸਤੇ ਪਾਈ ਬਾਈ ਇੱਕ ਸੌ ਅੱਸੀ ਦੇ ਨਾਲ ਮਲਟੀਪਲਾਈ ਹੋਊਗੀ, ਤੇ ਜੇਕਰ ਡਿਗਰੀ ਦੇ ਵਿੱਚ ਕਨਵਰਟ ਕਰਨਾ ਤਾਂ ਉਲਟ ਹੋ ਜੂ, ਇੱਕ ਸੌ ਅੱਸੀ ਬਾਈ ਪਾਈ ਦੇ ਨਾਲ ਮਲਟੀਪਲਾਈ ਹੋ ਜੂ। ਤਾਂ ਇਹਨਾਂ ਨਾਲ ਰਿਲੇਟਡ ਆਪਾਂ ਸਮ ਦੇਖਦੇ ਆਂਗੇ। ਤਾਂ ਸਭ ਤੋਂ ਪਹਿਲਾਂ find the radian measure corresponding to following degree measure। ਤਾਂ ਆਪਾਂ ਰੇਡੀਅਨ ਦੇ ਵਿੱਚ ਕਨਵਰਟ ਕਰਨੇ ਆ, ਡਿਗਰੀ ਦਿੱਤਾ ਹੋਇਆ, ਜਿਵੇਂ ਫਸਟ ਸਮ ਆ ਤੁਹਾਡੇ ਕੋਲੇ, ਠੀਕ ਹੈ ਜੀ, ਪੱਚੀ ਡਿਗਰੀ ਦਿੱਤਾ ਹੋਇਆ। ਇਹਨੂੰ ਆਪਾਂ ਕੀ ਕਰਨਾ? ਰੇਡੀਅਨ ਦੇ ਵਿੱਚ ਕਨਵਰਟ ਕਰਨਾ। ਜੇਕਰ ਤੁਸੀਂ ਸਿੱਧਾ ਲਿਖਣਾ, ਐਦਾਂ ਵੀ ਲਿਖ ਸਕਦੇ ਹੋ, ਦੇਖੋ ਜਿਵੇਂ ਵੀ ਇੱਕ ਸੌ ਅੱਸੀ ਡਿਗਰੀ is equal to ਕਿਹਦੇ ਹੋਊਗਾ? ਪਾਈ ਰੇਡੀਅਨ ਦੇ, ਜੇਕਰ ਤੁਸੀਂ ਇਹ ਚੀਜ਼ ਯਾਦ ਰੱਖਦੇ ਹੋ, ਠੀਕ ਹੈ। ਤਾਂ ਇੱਕ ਡਿਗਰੀ ਕਿਹਦੇ ਇਕੁਅਲ ਆ ਜਾਊਗਾ? ਪਾਈ ਬਾਈ ਇੱਕ ਸੌ ਅੱਸੀ ਰੇਡੀਅਨ ਦੇ, ਠੀਕ ਹੈ। ਆਪਾਂ ਕਿੰਨੇ ਡਿਗਰੀ ਕੱਢਣਾ? ਪੱਚੀ ਡਿਗਰੀ ਕੱਢਣਾ ਹੈਗਾ, ਤਾਂ ਉਹ ਕਿਹਦੇ ਇਕੁਅਲ ਹੋ ਜੂ? ਪਾਈ ਬਾਈ ਇੱਕ ਸੌ ਅੱਸੀ ਮਲਟੀਪਲਾਈ ਪੱਚੀ ਡਿਗਰੀ, ਠੀਕ ਹੈ ਨਾ। ਐਦਾਂ ਤੁਸੀਂ ਉਹ ਵੀ ਕੱਢ ਸਕਦੇ ਹੋ, ਨਹੀਂ ਸਿੱਧਾ ਫਾਰਮੂਲਾ ਆਹੀ ਆਪਣੇ ਕੋਲ ਸਿੱਧਾ ਫਾਰਮੂਲਾ ਹੁੰਦਾ, ਪਾਈ ਬਾਈ ਇੱਕ ਸੌ ਅੱਸੀ ਦੇ ਨਾਲ ਡਿਗਰੀ ਨੂੰ ਕੀ ਕਰ ਦੋ? ਮਲਟੀਪਲਾਈ ਕਰ ਦੋ। ਪੰਜ ਦੇ ਟੇਬਲ ਤੇ ਕੱਢ ਦੋ ਇਹਨੂੰ, ਪੰਜ ਪੰਜ ਪੱਚੀ ਹੋ ਗਿਆ, ਪੰਜ ਤੀਆ ਪੰਦਰਾਂ, ਛੇ ਪੰਜ ਤੀਹ, ਤਾਂ ਆਨਸਰ ਕਿੰਨਾ ਆ ਗਿਆ ਆਪਣੇ ਕੋਲ ਇਹ? ਪੰਜ ਪਾਈ ਅਪੌਨ ਛੱਤੀ ਡਿਗਰੀ। ਇਹ ਕੀ ਹੋ ਗਿਆ ਆਪਣੇ ਕੋਲੇ? ਰੇਡੀਅਨ ਚ ਆਨਸਰ ਆ ਗਿਆ, ਠੀਕ ਹੈ। ਚੁੱਪਚਾਪ ਜੇ ਕੁਝ ਵੀ ਨਹੀਂ ਯਾਦ ਰਹਿੰਦਾ, ਪਾਈ ਬਾਈ ਇੱਕ ਸੌ ਅੱਸੀ ਦੇ ਨਾਲ ਕੀ ਕਰ ਦੋ? ਇਹਨੂੰ ਮਲਟੀਪਲਾਈ ਕਰ ਦੋ, ਤੁਹਾਡਾ ਰੇਡੀਅਨ ਦੇ ਵਿੱਚ ਕਨਵਰਟ ਹੋ ਜਾਊਗਾ। ਸੈਕਿੰਡ ਸਮ ਦੇਖੋ, ਉਹ ਕੀ ਆਪਣੇ ਕੋਲੇ? ਮਾਈਨਸ ਸੰਤਾਲੀ ਡਿਗਰੀ ਤੀਹ ਮਿੰਟ। ਹੁਣ ਜੇਕਰ ਤੁਹਾਡੇ ਕੋਲੇ ਨਾਲ ਮਿੰਟ ਦਿੱਤੇ ਹੋਏ ਨੇ, ਮਿੰਟ ਨੂੰ ਵੀ ਡਿਗਰੀ ਚ ਕਨਵਰਟ ਕਰਨਾ ਪਊਗਾ। ਉਹਨੂੰ ਕਿਵੇਂ ਕਰੋਗੇ? ਜੇਕਰ ਮਿੰਟ ਦਿੱਤੇ ਨੇ, ਮਿੰਟ ਨੂੰ ਡਿਗਰੀ ਚ ਕਨਵਰਟ ਕਰਨ ਵਾਸਤੇ ਉਹਨੂੰ ਸੱਠ ਦੇ ਨਾਲ ਕੀ ਕਰ ਦਿਓ? ਡਿਵਾਈਡ ਕਰ ਦਿਓ। ਜ਼ੀਰੋ ਨਾਲ ਜ਼ੀਰੋ ਕੱਟੀ ਗਈ, ਤਿੰਨ ਨਾਲ ਛੇ ਕੱਟ ਦਿਓ, ਤਾਂ ਕਿੰਨਾ ਆ ਗਿਆ ਆਪਣੇ ਕੋਲੇ? ਸੰਤਾਲੀ ਡਿਗਰੀ ਇੰਟੂ ਇੱਕ ਬਾਈ ਦੋ ਆ ਗਿਆ। ਅੱਗੇ ਮਾਈਨਸ ਐਜ਼ it ਹੀ ਰਹੂਗੀ, ਮਾਈਨਸ ਨਹੀਂ ਚੇਂਜ ਹੁੰਦੀ, ਠੀਕ ਹੈ, ਮਾਈਨਸ ਦਾ ਮਾਈਨਸ ਹੀ ਰਹਿ ਜਾਊਗਾ। ਤਾਂ ਇਹਨੂੰ ਕਨਵਰਟ ਕਰ ਲਓ ਇੰਪਰੋਪਰ ਫ੍ਰੈਕਸ਼ਨ ਦੇ ਵਿੱਚ। ਸੰਤਾਲੀ ਨੂੰ ਦੋ ਨਾਲ ਮਲਟੀਪਲਾਈ ਕੀਤਾ ਚੁਰਾਨਵੇਂ, ਪਲੱਸ ਇੱਕ ਕੀਤਾ ਪਚਾਨਵੇਂ ਬਾਈ ਦੋ ਡਿਗਰੀ। ਆ ਆਪਣੇ ਕੋਲ ਡਿਗਰੀ ਚ ਆ ਗਿਆ। ਹੁਣ ਇਸ ਨੂੰ ਕੀ ਕਰਨਾ ਆਪਾਂ ਨੇ? ਰੇਡੀਅਨ ਚ ਕਨਵਰਟ ਕਰਨਾਗਾ, ਠੀਕ ਹੈ। ਰੇਡੀਅਨ ਚ ਕਨਵਰਟ ਕਰਨ ਵਾਸਤੇ ਕੀ ਕਰਾਂਗੇ ਆਪਾਂ? ਪਾਈ ਬਾਈ ਇੱਕ ਸੌ ਅੱਸੀ ਦੇ ਨਾਲ ਇਹਨੂੰ ਮਲਟੀਪਲਾਈ ਕਰਾਂਗੇ, Minus ninety five by two. ਪੰਜ ਦੇ ਟੇਬਲ ਤੇ ਕੱਟ ਦੋ, ਇਹਨੂੰ ਕੱਟ ਕੇ ਛੱਤੀ ਆ ਗਿਆ, ਇਹਨੂੰ ਕੱਟ ਦੋ, ਉੱਨੀ ਆ ਗਿਆ। ਤਾਂ ਉੱਪਰ ਕੀ ਆ ਗਿਆ ਆਪਣੇ ਕੋਲੇ? ਮਾਈਨਸ ਦਾ ਉੱਨੀ ਪਾਈ, ਨੀਚੇ ਕੀ ਆ ਗਿਆ? ਛੱਤੀ ਨੂੰ ਦੋ ਨਾਲ ਮਲਟੀਪਲਾਈ ਕੀਤਾ, ਬਹੱਤਰ। ਤਾਂ ਇਹ ਆਨਸਰ ਆ ਗਿਆ ਆਪਣੇ ਕੋਲੇ ਸੈਕਿੰਡ ਪੁਆਇੰਟ ਦਾ। ਇਸ ਤੋਂ ਬਾਅਦ ਆ ਗਿਆ ਜੀ ਥਰਡ ਪੁਆਇੰਟ, ਦੋ ਸੌ ਚਾਲੀ ਡਿਗਰੀ। ਠੀਕ ਹੈ, ਇਸ ਨੂੰ ਵੀ ਕੀ ਕਰੋ, ਪਾਈ ਬਾਈ ਇੱਕ ਸੌ ਅੱਸੀ ਦੇ ਨਾਲ ਕੀ ਕਰ ਦਾਂਗੇ? ਮਲਟੀਪਲਾਈ ਕਰ ਦਾਂਗੇ ਦੋ ਸੌ ਚਾਲੀ ਨੂੰ। ਜ਼ੀਰੋ ਨਾਲ ਜ਼ੀਰੋ ਕੱਟੀ ਗਈ, ਤਿੰਨ ਦੇ ਟੇਬਲ ਤੇ ਕੱਟ ਦੋ ਜਾਂ ਛੇ ਦੇ ਟੇਬਲ ਤੇ ਕੱਟ ਦੋ, ਛੇ ਤੀਆ ਅਠਾਰਾਂ, ਛੇ ਚੌਕਾ ਚੌਵੀ, ਚਾਰ ਪਾਈ ਅਪੌਨ ਤਿੰਨ ਆਨਸਰ ਆ ਗਿਆ ਸਿੱਧਾ। ਤਾਂ ਇਸ ਤੋਂ ਬਾਅਦ ਆਪਣੇ ਕੋਲੇ ਫੋਰਥ ਸਮ ਹੈ ਪੰਜ ਸੌ ਵੀਹ ਡਿਗਰੀ। ਤਾਂ ਇਸ ਨੂੰ ਵੀ ਕੀ ਕਰੋ, ਪਾਈ ਬਾਈ ਇੱਕ ਸੌ ਅੱਸੀ ਡਿਗਰੀ ਦੇ ਨਾਲ ਮਲਟੀਪਲਾਈ ਕਰ ਦਿਓ। ਜ਼ੀਰੋ ਨਾਲ ਜ਼ੀਰੋ ਕੈਂਸਲ ਹੋ ਗਿਆ। ਠੀਕ ਹੈ, ਉਸ ਤੋਂ ਬਾਅਦ ਦੋ ਦੇ ਟੇਬਲ ਤੇ ਕੱਟ ਦਿਓ, ਦੋ ਨੌ ਜਾਂ ਅਠਾਰਾਂ, ਦੋ ਦੋ ਜਾਂ ਚਾਰ, ਦੋ ਛੇ ਜਾਂ ਬਾਰਾਂ, ਤਾਂ ਛੱਬੀ ਪਾਈ ਅਪੌਨ ਨੌ ਇਹ ਆਨਸਰ ਆ ਗਿਆ ਤੁਹਾਡਾ ਫੋਰਥ ਸਮ ਦਾ। ਇਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਸੈਕਿੰਡ ਬਾਕਸ। ਹੁਣ ਕੀ ਕਰਨਾ ਆਪਾਂ ਨੇ? ਰੇਡੀਅਨ ਦਿੱਤਾ ਹੋਇਆ ਹੈਗਾ, ਰੇਡੀਅਨ ਦਿੱਤਾ ਹੋਇਆ ਤਾਂ ਡਿਗਰੀ ਦੇ ਵਿੱਚ ਕਨਵਰਟ ਕਰਨਾ। ਹੁਣ ਕੀ ਕਰਾਂਗੇ? ਉਲਟ ਕਰਾਂਗੇ। ਪਹਿਲਾਂ ਕੀ ਕਰਦੇ ਸੀ? ਪਾਈ ਬਾਈ ਇੱਕ ਸੌ ਅੱਸੀ ਦੇ ਨਾਲ ਮਲਟੀਪਲਾਈ ਕਰਦੇ ਸੀ, ਹੁਣ ਇੱਕ ਸੌ ਅੱਸੀ ਬਾਈ ਪਾਈ ਦੇ ਨਾਲ ਮਲਟੀਪਲਾਈ ਕਰ ਦਾਂਗੇ। ਤਾਂ ਫਸਟ ਸਮ ਦੇਖਦੇ ਹਾਂ ਆਪਾਂ, ਗਿਆਰਾਂ ਬਾਈ ਸੋਲਾਂ। ਠੀਕ ਹੈ ਜੀ, ਇਹਨੂੰ ਆਪਾਂ ਨੇ ਕੀ ਕਰਨਾ? ਡਿਗਰੀ ਦੇ ਵਿੱਚ ਕਨਵਰਟ ਕਰਨਾ। ਤਾਂ ਕੀ ਕਰੋ? ਮਲਟੀਪਲਾਈ ਇੱਕ ਸੌ ਅੱਸੀ ਡਿਗਰੀ ਅਪੌਨ ਪਾਈ। ਠੀਕ ਹੈ, ਹੁਣ ਪਾਈ ਦੀ ਵੈਲਿਊ ਕੀ ਪੁੱਟ ਕਰਾਂਗੇ ਆਪਾਂ? ਬਾਈ ਬਾਈ ਸੱਤ। ਜਿਹੜਾ ਬਾਈ ਆ ਗਿਆ ਨੀਚੇ, ਜਿਹੜਾ ਸੱਤ ਆਉਣਾ ਉਹ ਕੀ ਚਲਾ ਗਿਆ? ਉੱਪਰ ਚਲਾ ਗਿਆ। ਗਿਆਰਾਂ ਦੇ ਟੇਬਲ ਤੇ ਕੱਟਦਾ ਦੋ, ਦੋ ਨੂੰ ਇੱਕ ਸੌ ਅੱਸੀ ਦੇ ਨਾਲ ਕੱਟਤਾ, ਨੱਬੇ ਡਿਗਰੀ ਆ ਗਿਆ ਉੱਤੇ। ਠੀਕ ਹੈ, ਫਿਰ ਦੋ ਦੇ ਟੇਬਲ ਤੇ ਕੱਟ ਦੋ, ਦੋ ਅੱਠ ਜਾਂ ਸੋਲਾਂ, ਇਹਨੂੰ ਕੱਟ ਕੇ ਪੰਤਾਲੀ, ਤਾਂ ਪੰਤਾਲੀ ਨੂੰ ਸੱਤ ਦੇ ਨਾਲ ਮਲਟੀਪਲਾਈ ਕਰ ਦਿਓ, ਤਿੰਨ ਸੌ ਪੰਦਰਾਂ ਬਟਾ ਅੱਠ ਆ ਚੀਜ਼ ਆ ਗਈ। ਹੁਣ ਇਹਨੂੰ ਕੀ ਕਰੋ, ਰਫ ਕੰਮ ਦੇ ਵਿੱਚ ਤੁਸੀਂ ਡਿਵਾਈਡ ਕਰਕੇ ਦੇਖ ਲਿਆ ਕਰੋ। ਤਿੰਨ ਸੌ ਪੰਦਰਾਂ ਨੂੰ ਆਪਾਂ ਅਗਰ ਅੱਠ ਦੇ ਨਾਲ ਡਿਵਾਈਡ ਕਰਦੇ ਹਾਂ, ਤਿੰਨ ਅੱਠ ਚੌਵੀ, ਨੌ ਤੇ ਗਿਆ ਆਪਣੇ ਕੋਲੇ ਤਰੇਹਠ। ਠੀਕ ਹੈ ਜੀ, ਤੇ ਮਾਈਨਸ ਦੋ, ਨੌ ਅੱਠ ਬਹੱਤਰ, ਸੱਚ ਸੌਰੀ, ਇੱਥੋਂ ਬਚ ਗਿਆ ਆਪਣੇ ਕੋਲੇ ਤਿੰਨ। ਤਾਂ ਇਹ ਕੀ ਹੋ ਗਿਆ ਆਪਣੇ ਕੋਲੇ? ਉਨਤਾਲੀ ਉਣਤਾਲੀ ਡਿਗਰੀ into three by eight। ਹੁਣ ਫਿਰ ਆ ਜਿਹੜੀ ਡਿਵਾਈਡ ਦੇ ਵਿੱਚ ਥ੍ਰੀ ਬਾਈ ਏਟ, ਇਹਨੂੰ ਆਪਾਂ ਸੋਲਵ ਕਰਨਾ ਅੱਗੇ। ਹੁਣ ਥ੍ਰੀ ਬਾਈ ਏਟ ਨੂੰ ਕਿਵੇਂ ਸੋਲਵ ਕਰਾਂਗੇ? ਇਹਨੂੰ ਕੀ ਕਰੋ, ਮਲਟੀਪਲਾਈ ਕਰ ਲਓ ਥ੍ਰੀ ਬਾਈ ਏਟ ਨੂੰ ਸੱਠ ਦੇ ਨਾਲ ਮਲਟੀਪਲਾਈ, ਇੱਕ ਸੌ ਅੱਸੀ ਆ ਗਿਆ ਅਪੌਨ ਏਟ। ਹੁਣ ਇੱਕ ਸੌ ਅੱਸੀ ਨੂੰ ਅੱਠ ਦੇ ਨਾਲ ਡਿਵਾਈਡ ਕਰ ਦਿਓ, ਇੱਕ ਅੱਠ ਦੋ ਅੱਠ ਸੋਲਾਂ, ਦੋ ਤੇ ਗਿਆ, ਦੋ ਬਚ ਗਿਆ ਆਪਣੇ ਕੋਲੇ, ਫਿਰ ਗਿਆ ਸੋਲਾਂ ਦੋ ਤੇ ਚਾਰ ਬਚ ਗਏ। ਠੀਕ ਹੈ, ਤਾਂ ਜਿਹੜਾ ਬਾਈ ਹੈ ਇਹਨੂੰ ਹੁਣ ਆਪਾਂ ਲਿਖ ਲਾਂਗੇ ਉਣਤਾਲੀ ਡਿਗਰੀ, ਥ੍ਰੀ ਬਾਈ ਏਟ ਨੂੰ ਕੀ ਲਿਖ ਲਿਆ ਆਪਾਂ ਨੇ? ਬਾਈ into four by eight। ਆ ਕੀ ਹੋ ਗਿਆ? ਬਾਈ ਮਿੰਟ ਹੋ ਗਿਆ। ਹੁਣ ਫੋਰ ਬਾਈ ਏਟ ਨੂੰ ਸੋਲਵ ਕਰਨਾ, ਉਵੇਂ ਫੋਰ ਬਾਈ ਏਟ ਨੂੰ ਸੱਠ ਨਾਲ ਮਲਟੀਪਲਾਈ ਕਰ ਦਿਓ। ਠੀਕ ਹੈ, ਫੋਰ ਬਾਈ ਏਟ ਚਾਹੇ ਕੱਟ ਲਓ ਇੱਕ ਵਾਰੀ, ਜੇ ਇਹਨੂੰ ਕੱਟਣਾ ਹੈਗਾ ਤਾਂ ਵਨ ਬਾਈ ਟੂ ਆ ਗਿਆ। ਇਹਨੂੰ ਸੱਠ ਦੇ ਨਾਲ ਕੀ ਕੀਤਾ ਆਪਾਂ ਨੇ? ਮਲਟੀਪਲਾਈ, ਸੱਠ ਨੂੰ ਦੋ ਨਾਲ ਡਿਵਾਈਡ ਕੀਤਾ, ਤੀਹ ਆ ਗਿਆ ਆਪਣੇ ਕੋਲੇ। ਠੀਕ ਹੈ, ਫੋਰ ਬਾਈ ਏਟ ਦਾ ਕੀ ਬਣ ਗਿਆ? ਤੀਹ। ਆ ਉਣਤਾਲੀ ਡਿਗਰੀ ਬਾਈ ਮਿੰਟ ਤੇ ਤੀਹ ਕੀ ਆ ਜਾਊਗਾ? ਸੈਕਿੰਡ ਆ ਜਾਊਗਾ। ਠੀਕ ਹੈ ਜੀ, ਕਿਵੇਂ ਕਨਵਰਟ ਕੀਤਾ ਆਪਾਂ ਨੇ? ਮਲਟੀਪਲਾਈ ਕਰਕੇ। ਜੇਕਰ ਤੁਹਾਡੇ ਕੋਲ ਬਟਿਆਂ ਦੇ ਵਿੱਚ ਆਨਸਰ ਆ ਜਾਂਦਾ, ਉਹਨੂੰ ਸੱਠ ਨਾਲ ਮਲਟੀਪਲਾਈ ਕਰ ਲਿਆ ਕਰੋ, ਫਿਰ ਫਿਰ ਡਿਵਾਈਡ ਕਰ ਲਿਆ ਕਰੋ। ਠੀਕ ਹੈ, ਹੁਣ ਫੋਰ ਬਾਈ ਏਟ ਆਇਆ ਸੀ ਨਾ ਆਪਣੇ ਕੋਲੇ ਲਾਸਟ ਤੇ, ਇਹਨੂੰ ਵੀ ਚਾਹੇ ਤਾਂ ਤੁਸੀਂ ਐਂ ਲਾ ਲਓ, ਸੱਠ ਨਾਲ ਮਲਟੀਪਲਾਈ ਕਰ ਲਿਆ, ਫੋਰ ਵਨ ਜਾਂ ਫੋਰ, ਫੋਰ ਟੂ ਜਾਂ ਏਟ, ਟੂ ਨੂੰ ਸੱਠ ਨਾਲ ਕੱਟਿਆ ਤੀਹ ਡਿਗਰੀ, ਸਿੱਧਾ ਹੀ ਆਨਸਰ ਆ ਗਿਆ ਆਪਣੇ ਕੋਲੇ। ਠੀਕ ਹੈ ਜੀ, ਤਾਂ ਇਹ ਹੋ ਗਿਆ ਆਪਣੇ ਕੋਲੇ ਡਿਗਰੀ ਦੇ ਵਿੱਚ ਕਨਵਰਟ ਫਰਸਟ ਸਮ। ਇਸ ਤੋਂ ਬਾਅਦ ਆਪਾਂ ਕਰ ਦਿਆਂਗੇ ਸੈਕਿੰਡ, ਤੇ ਲਾਈਨ ਲਗਾ ਦਿੰਦੇ ਆਪਾਂ ਇੱਕ। ਤਾਂ ਸੈਕਿੰਡ ਸਮ ਦੇਖੋ, ਮਾਈਨਸ ਫੋਰ ਆਪਣੇ ਕੋਲ ਸੈਕਿੰਡ ਸਮ ਦੇ ਵਿੱਚ, ਤਾਂ ਮਾਈਨਸ ਫੋਰ ਨੂੰ ਕੀ ਕਰਾਂਗੇ ਆਪਾਂ? ਮਲਟੀਪਲਾਈ ਇੱਕ ਸੌ ਅੱਸੀ ਡਿਗਰੀ ਅਪੌਨ ਪਾਈ। ਪਾਈ ਦੀ ਵੈਲਿਊ ਪਹਿਲੀ ਪੁੱਟ ਕਰ ਦਿੰਦੇ ਹਾਂ ਬਾਈ ਬਾਈ ਸੱਤ, ਸੱਤ ਗਿਆ ਉੱਪਰ, ਦੋ ਦੇ ਟੇਬਲ ਤੇ ਕੱਟਤਾ ਗਿਆਰਾਂ ਆ ਗਿਆ ਇੱਥੇ, ਇਹਨੂੰ ਕੱਟਿਆ ਦੋ ਦੋ ਜਾਂ ਚਾਰ। ਉੱਪਰਲੇ ਨੂੰ ਕੀ ਕਰ ਦੋ ਹੁਣ? ਮਲਟੀਪਲਾਈ ਕਰ ਦੋ, ਕਿਉਂਕਿ ਗਿਆਰਾਂ ਨਾਲ ਕੋਈ ਕੱਟਿਆ ਹੀ ਨਹੀਂ ਜਾਂਦਾ ਅੱਗੇ। ਇੱਕ ਸੌ ਅੱਸੀ ਨੂੰ ਦੋ ਨਾਲ ਮਲਟੀਪਲਾਈ ਕੀਤਾ ਤਿੰਨ ਸੌ ਸੱਠ, ਤਿੰਨ ਸੌ ਸੱਠ ਨੂੰ ਸੱਤ ਨਾਲ ਕਰ ਦੋ ਮਲਟੀਪਲਾਈ। ਠੀਕ ਹੈ, ਪੱਚੀ ਸੌ ਵੀਹ ਅਪੌਨ ਗਿਆਰਾਂ। ਠੀਕ ਹੈ ਜੀ, ਆ ਚੀਜ਼ ਆ ਗਈ। ਹੁਣ ਕੀ ਕਰਨਾ? ਇਹਨੂੰ ਡਿਵਾਈਡ ਕਰਨਾ, ਪਰ ਰਫ ਕੰਮ ਦੇ ਵਿੱਚ ਡਿਵਾਈਡ ਕਰਕੇ ਦੇਖੋ ਇਹਨੂੰ ਕੀ ਬਣਦਾ ਹੈਗਾ। ਦੋ ਪੰਜ ਦੋ ਜ਼ੀਰੋ ਨੂੰ ਗਿਆਰਾਂ ਦੇ ਨਾਲ ਡਿਵਾਈਡ ਕਰ ਲਓ, ਗਿਆਰਾਂ ਦੂਣਾ ਬਾਈ, ਦੋ ਤੇ ਗਿਆ, ਤਿੰਨ ਬਚ ਗਿਆ, ਬੱਤੀ, ਫਿਰ ਗਿਆ ਬਾਈ ਤੇ ਜ਼ੀਰੋ ਇੱਕ, ਤਾਂ ਉਦੋਂ ਆ ਗਿਆ ਨੜਿਨਵੇਂ ਨੌ ਤੇ, ਠੀਕ ਹੈ, ਇੱਕ ਬਚ ਗਿਆ, ਤਾਂ ਦੋ ਸੌ ਉਨੱਤੀ ਕੀ ਹੋ ਗਿਆ ਆਪਣੇ ਕੋਲੇ? ਡਿਗਰੀ ਚ ਆ ਗਿਆ। ਠੀਕ ਹੈ, ਨਾਲ ਕੀ ਬਚ ਗਿਆ? ਵਨ ਬਾਈ ਇਲੈਵਨ। ਹੁਣ ਕੀ ਕਰਨਾ? ਉੱਪਰਲੇ ਨੰਬਰ ਨੂੰ ਸੱਠ ਨਾਲ ਮਲਟੀਪਲਾਈ ਕਰਨਾ, ਦੋ ਸੌ ਉਨੱਤੀ ਡਿਗਰੀ ਤਾਂ ਆ ਹੀ ਗਿਆ। ਠੀਕ ਹੈ, ਤਾਂ ਉੱਤੇ ਇੱਕ ਬਟਾ ਗਿਆਰਾਂ ਬਚ ਗਿਆ ਨਾ, ਇਹਨੂੰ ਕੀ ਕਰੋਗੇ? ਸੱਠ ਨਾਲ ਮਲਟੀਪਲਾਈ, ਤਾਂ ਸੱਠ ਬਟਾ ਗਿਆਰਾਂ ਹੋ ਗਿਆ। ਹੁਣ ਸੱਠ ਨੂੰ ਗਿਆਰਾਂ ਨਾਲ ਡਿਵਾਈਡ ਕਰ ਦਾਂਗੇ, ਗਿਆਰਾਂ ਪੰਜ ਪਚਵੰਜਾ, ਕਿੰਨਾ ਬਚ ਗਿਆ ਆਪਣੇ ਕੋਲੇ? ਪੰਜ ਬਚ ਗਿਆ। ਠੀਕ ਹੈ, ਤਾਂ ਆਪਣੇ ਕੋਲੇ ਪੰਜ ਕੀ ਆ ਗਿਆ? ਮਿੰਟ ਆ ਗਏ। ਦੋ ਸੌ ਉਨੱਤੀ ਡਿਗਰੀ ਇੱਕ ਬਟਾ ਗਿਆਰਾਂ ਨੂੰ ਜਦੋਂ ਸੋਲਵ ਕੀਤਾ ਤਾਂ ਪੰਜ ਇੰਟੂ ਪੰਜ ਬਾਈ ਗਿਆਰਾਂ ਬਚ ਗਿਆ ਆਪਣੇ ਕੋਲੇ, ਤਾਂ ਆਹ ਮਿੰਟ ਹੋ ਗਿਆ। ਹੁਣ ਜਿਹੜਾ ਉੱਪਰ ਪੰਜ ਹੈਗਾ ਉਹਨੂੰ ਕੀ ਕਰਾਂਗੇ? ਸੱਠ ਨਾਲ ਫਿਰ ਮਲਟੀਪਲਾਈ ਕਰ ਦਾਂਗੇ ਉੱਪਰਲੇ ਪੰਜ ਨੂੰ, ਤਾਂ ਪੰਜ ਬਾਈ ਗਿਆਰਾਂ ਬਚੇ ਨਾ, ਇਹਨੂੰ ਸੱਠ ਨਾਲ ਮਲਟੀਪਲਾਈ ਕਰ ਦਿਓ, ਤਿੰਨ ਸੌ ਬਟਾ ਗਿਆਰਾਂ ਆ ਗਿਆ ਆਪਣੇ ਕੋਲੇ। ਤਾਂ ਤਿੰਨ ਸੌ ਨੂੰ ਗਿਆਰਾਂ ਨਾਲ ਡਿਵਾਈਡ ਕਰ ਦਿਓ, ਗਿਆਰਾਂ ਦੂਣਾ ਬਾਈ, ਅੱਠ ਬਚ ਗਿਆ, ਸਤੱਤਰ ਗਿਆ ਸੱਤ ਤੇ। ਠੀਕ ਹੈ ਜੀ, ਫਿਰ ਕਿੰਨਾ ਬਚ ਗਿਆ? ਤਿੰਨ। ਤਾਂ ਇੱਥੇ ਪੰਜ ਬਟਾ ਗਿਆਰਾਂ ਦਾ ਕਿੰਨਾ ਆ ਗਿਆ? ਸਤਾਈ। ਦੋ ਸੌ ਉਨੱਤੀ ਡਿਗਰੀ ਪੰਜ ਮਿੰਟ ਤੇ ਸਤਾਈ ਸੈਕਿੰਡ ਆ ਗਏ। ਇੱਥੇ ਨਾਲ ਲਿਖ ਦਿਓ ਅਪਰੋਕਸੀਮੇਟ, ਕਿਉਂ? ਕਿਉਂਕਿ ਲਾਸਟ ਤੇ ਫਿਰ ਤਿੰਨ ਬਚ ਗਏ, ਪੂਰਾ ਪੂਰਾ ਸੋਲਵ ਨਹੀਂ ਹੋਇਆ, ਇਸੇ ਕਰਕੇ ਆਪਾਂ ਨਾਲ ਕੀ ਪਾਤਾ? ਅਪਰੋਕਸੀਮੇਟ ਪਾਤਾ। ਠੀਕ ਹੈ, ਐਦਾਂ ਹੀ ਸੋਲਵ ਕਰੀ ਜਾਂਦੇ ਹੈਗੇ। ਜਦੋਂ ਤੁਹਾਡੇ ਕੋਲੇ ਮਲਟੀਪਲਾਈ ਚ ਆਈ ਜਾਊਗਾ ਤਾਂ ਸੱਠ ਨਾਲ ਮਲਟੀਪਲਾਈ ਕਰਕੇ ਨਿਚਲੇ ਅੱਖਰ ਨਾਲ ਡਿਵਾਈਡ ਕਰ ਦਿਆ ਕਰੋ। ਹੁਣ ਨੈਕਸਟ ਆਪਣੇ ਕੋਲੇ ਆ ਗਿਆ ਜੀ ਥਰਡ ਸਮ, ਪੰਜ ਪਾਈ ਬਾਈ ਥ੍ਰੀ। ਕੀ ਕਰੋਗੇ? ਇੱਕ ਸੌ ਅੱਸੀ ਡਿਗਰੀ ਅਪੌਨ ਪਾਈ ਦੇ ਨਾਲ ਮਲਟੀਪਲਾਈ ਕਰ ਦਿਓ। ਪਾਈ ਦਿੱਤੀ ਹੋਈ ਹੈ ਤਾਂ ਪਾਈ ਨਾਲ ਪਾਈ ਸਿੱਧਾ ਹੀ ਕੱਟ ਲਓ, ਤਿੰਨ ਨਾਲ ਇੱਕ ਸੌ ਅੱਸੀ ਕੱਟਤਾ ਸੱਠ। ਠੀਕ ਹੈ, ਪੰਜ ਮਲਟੀਪਲਾਈ ਸੱਠ ਡਿਗਰੀ ਕਿੰਨਾ ਹੋ ਗਿਆ ਆਪਣੇ ਕੋਲੇ? ਤਿੰਨ ਸੌ ਡਿਗਰੀ। ਆ ਤਾਂ ਸਿੱਧਾ ਹੀ ਆਨਸਰ ਆ ਗਿਆ, ਅੱਗੇ ਡਿਵਾਈਡ ਕਰਨ ਦੀ ਲੋੜ ਹੀ ਨਹੀਂ ਪਈ ਤੁਹਾਨੂੰ। ਨੈਕਸਟ ਆ ਗਿਆ ਜੀ ਆਪਣੇ ਕੋਲੇ ਫੋਰਥ ਸਮ, ਸੱਤ ਪਾਈ ਅਪੌਨ ਛੇ। ਇਹਨੂੰ ਵੀ ਇੱਕ ਸੌ ਅੱਸੀ ਨਾਲ ਮਲਟੀਪਲਾਈ ਕਰ ਦਿਓ, ਇੱਕ ਸੌ ਅੱਸੀ ਅਪੌਨ ਪਾਈ, ਪਾਈ ਨਾਲ ਪਾਈ ਕੈਂਸਲ ਹੋ ਗਿਆ, ਛੇ ਨਾਲ ਛੇ ਤੇ ਅਠਾਰਾਂ, ਤੀਹ ਡਿਗਰੀ ਆ ਗਿਆ। ਤਾਂ ਸੱਤ ਮਲਟੀਪਲਾਈ ਤੀਹ ਕਿੰਨਾ ਆ ਗਿਆ ਆਪਣੇ ਕੋਲੇ? ਦੋ ਸੌ ਦਸ ਡਿਗਰੀ ਆਨਸਰ ਆ ਗਿਆ ਇਹਦਾ। ਇਹ ਵੀ ਡਿਗਰੀ ਦੇ ਵਿੱਚ ਕਨਵਰਟ ਹੋ ਗਿਆ, ਸਿੰਪਲ ਸੀਗਾ। ਉਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ third sum, a wheel makes three sixty revolution in one minute. ਇੱਕ ਮਿੰਟ ਦੇ ਵਿੱਚ ਤਿੰਨ ਸੌ ਸੱਠ ਰੈਵੋਲੂਸ਼ਨ ਹੁੰਦਾ। ਠੀਕ ਹੈ ਜੀ, ਤਾਂ through how many radians does it turn in one second? ਇੱਕ ਸਕਿੰਟ ਦੇ ਵਿੱਚ ਕਿੰਨੇ ਕਰੂਗਾ? ਤਾਂ ਦੇਖੋ, in one minute wheel makes revolutions, ਤਾਂ ਇੱਕ ਮਿੰਟ ਦੇ ਵਿੱਚ ਰੈਵੋਲੂਸ਼ਨ ਲਾਉਂਦਾ ਉਹ ਤਿੰਨ ਸੌ ਸੱਠ। ਇੱਕ ਮਿੰਟ ਦੇ ਵਿੱਚ ਆਪਣੇ ਕੋਲ ਕਿੰਨੇ ਹੁੰਦੇ ਨੇ? ਸੱਠ ਸਕਿੰਟ ਹੁੰਦੇ ਨੇਗੇ। ਤਾਂ ਇੱਕ ਸਕਿੰਟ ਦੇ ਵਿੱਚ ਇੱਕ ਸਕਿੰਟ ਦੇ ਵਿੱਚ ਕਿੰਨੇ ਲਾਊਗਾ ਉਹ? ਤਿੰਨ ਸੌ ਸੱਠ ਨੂੰ ਆਪਾਂ ਸੱਠ ਦੇ ਨਾਲ ਡਿਵਾਈਡ ਕਰ ਦਾਂਗੇ, ਤਾਂ ਕੱਟ ਕੇ ਕਿੰਨਾ ਆ ਗਿਆ ਆਪਣੇ ਕੋਲੇ? ਛੇ ਆ ਗਿਆ। ਠੀਕ ਹੈ ਜੀ। ਤਾਂ ਇੱਕ ਸਕਿੰਟ ਦੇ ਵਿੱਚ ਤਿੰਨ ਰੈਵੋਲੂਸ਼ਨ ਹੋ ਜਾਣਗੇ, ਛੇ ਰੈਵੋਲੂਸ਼ਨ ਹੋ ਜਾਣਗੇ, ਇੱਕ ਸਕਿੰਟ ਦੇ ਵਿੱਚ ਉਹ ਛੇ ਗੇੜੇ ਲਾਊਗਾ। ਠੀਕ ਹੈ। Through how many radians does it turn in one second? ਤਾਂ ਕਿੰਨਾ ਰੇਡੀਅਨ ਇੱਕ ਸਕਿੰਟ ਦੇ ਵਿੱਚ ਕਰਦਾ ਹੈਗਾ? ਆਪਣੇ ਕੋਲੇ ਛੇ ਰੈਵੋਲੂਸ਼ਨ ਆ ਗਏ, ਮਤਲਬ ਕਿ ਛੇ ਗੇੜੇ ਆ ਗਏ। ਠੀਕ ਹੈ। ਇੱਕ ਗੇੜੇ ਦੇ ਵਿੱਚ ਕਿੰਨਾ ਰੇਡੀਅਨ ਹੁੰਦਾ? ਇਨ ਵਨ ਰੈਵੋਲੂਸ਼ਨ। ਠੀਕ ਹੈ। ਆਪਾਂ ਤਾਂ ਇੱਕ ਸਕਿੰਟ ਦੇ ਵਿੱਚ ਰੇਡੀਅਨ ਕੱਢਣਾ, ਤਾਂ ਇੱਕ ਸਕਿੰਟ ਦੇ ਵਿੱਚ ਆਪਣੇ ਕੋਲ ਗੇੜੇ ਤਾਂ ਨਿਕਲ ਗਏ ਵੀ ਛੇ ਲਾਉਂਦਾ ਉਹ ਗੇੜੇ। ਠੀਕ ਹੈ, ਮਤਲਬ ਕਿ ਆਹ ਛੇ ਚੱਕਰ ਲਾਉਂਦਾ, ਤਾਂ ਇੱਕ ਚੱਕਰ ਕਿੰਨੇ ਦਾ ਹੁੰਦਾ, ਕਿੰਨੇ ਡਿਗਰੀ ਦਾ ਹੁੰਦਾ? ਤਿੰਨ ਸੌ ਸੱਠ ਡਿਗਰੀ ਦਾ ਹੁੰਦਾ। ਤਿੰਨ ਸੌ ਸੱਠ ਡਿਗਰੀ 'ਚ ਕਿੰਨੇ ਰੇਡੀਅਨ ਹੁੰਦੇ? ਦੋ ਪਾਈ। ਆਪਾਂ ਪਹਿ ਸਭ ਤੋਂ ਪਹਿਲਾਂ ਕੀਤਾ ਦੋ ਪਾਈ। ਇੱਕ ਰੈਵੋਲੂਸ਼ਨ ਦੇ ਵਿੱਚ ਰੇਡੀਅਨ ਹੁੰਦੇ ਨੇ ਦੋ ਪਾਈ, ਤਾਂ ਛੇ ਰੈਵੋਲੂਸ਼ਨ ਦੇ ਵਿੱਚ ਰੇਡੀਅਨ ਕਿੰਨੇ ਹੋਣਗੇ? ਦੋ ਮਲਟੀਪਲਾਈ ਗੁਣਾ ਛੇ, ਤਾਂ ਬਾਰਾਂ ਪਾਈ। ਠੀਕ ਹੈ। ਛੇ ਰੈਵੋਲੂਸ਼ਨ ਉਹ ਇੱਕ ਸਕਿੰਟ ਦੇ ਵਿੱਚ ਹੀ ਸੀਗੀ, ਤਾਂ ਆਨਸਰ ਕੀ ਆ ਗਿਆ? ਇਨ ਵਨ ਸੈਕਿੰਡ ਰੇਡੀਅਨ ਕਿੰਨੇ ਹੋ ਗਏ ਆਪਣੇ ਕੋਲੇ? ਬਾਰਾਂ ਪਾਈ ਆਨਸਰ ਆ ਗਿਆ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਨੂੰ ਕੀ ਦਿੱਤਾ ਹੋਇਆ ਸੀ ਵੀ ਇੱਕ ਮਿੰਟ ਦੇ ਵਿੱਚ ਤਿੰਨ ਸੌ ਸੱਠ ਗੇੜੇ ਲਾਉਂਦਾ, ਤਾਂ ਇੱਕ ਸਕਿੰਟ ਦੇ ਵਿੱਚ ਸੱਠ ਨਾਲ ਡਿਵਾਈਡ ਕਰਕੇ ਛੇ ਗੇੜੇ ਨਿਕਲ ਗਏ। ਇੱਕ ਗੇੜੇ ਦਾ ਜਿਹੜਾ ਰੇਡੀਅਨ ਹੁੰਦਾ, ਇੱਕ ਗੇੜੇ ਦਾ ਮਤਲਬ ਕਿ ਜਿਹੜਾ ਸਾਰਾ ਤਿੰਨ ਸੌ ਸੱਠ ਡਿਗਰੀ ਹੁੰਦਾ, ਇੱਕ ਗੇੜੇ ਦਾ ਰੇਡੀਅਨ ਹੁੰਦਾ ਦੋ ਪਾਈ, ਤਾਂ ਛੇ ਗੇੜੇ ਦਾ ਕਿੰਨਾ ਹੋ ਗਿਆ? ਛੇ ਗੁਣਾ ਦੋ ਪਾਈ, ਬਾਰਾਂ ਪਾਈ। ਉਸ ਤੋਂ ਬਾਅਦ ਆ ਗਏ ਅੱਗੇ fourth, find the degree measure of the angle subtended at the center of a circle of radius hundred centimeter by an arc of length twenty-two centimeter। ਹੁਣ ਲੈਂਥ ਆਫ ਆਰਕ ਦਿੱਤੀ ਹੋਈ ਹੈ ਤੁਹਾਨੂੰ ਬਾਈ ਸੈਂਟੀਮੀਟਰ। ਠੀਕ ਹੈ ਜੀ। ਰੇਡੀਅਸ ਦਿੱਤਾ ਹੋਇਆ ਹੈਗਾ hundred centimetre. Angle find out ਕਰਨਾ। ਠੀਕ ਹੈ ਜੀ। ਐਂਗਲ ਦਾ ਫਾਰਮੂਲਾ ਆਪਾਂ ਥੀਟੇ ਦਾ ਫਾਰਮੂਲਾ ਕਰਕੇ ਹਟੇ, theta is equal to L upon R। L ਕਿੰਨੀ ਹੈ ਆਪਣੀ? ਬਾਈ ਅਪੋਨ ਆਰ ਕਿੰਨਾ ਆਪਣੇ ਕੋਲੇ? ਹੰਡਰਡ ਸੈਂਟੀਮੀਟਰ। ਠੀਕ ਹੈ ਜੀ। ਇਹ ਆਪਣੇ ਕੋਲੇ ਰੇਡੀਅਨ ਚ ਹੈ। ਹੁਣ ਜੇਕਰ ਇਸ ਨੂੰ ਆਪਾਂ ਨੇ ਕਨਵਰਟ ਕਰਨਾਗਾ ਡਿਗਰੀ ਦੇ ਵਿੱਚ, ਫਾਈਂਡ ਦੀ ਡਿਗਰੀ ਮੇਜ਼ਰ ਕੱਢਣੀ ਹੈ ਨਾ, ਜੇਕਰ ਤੁਸੀਂ ਡਿਗਰੀ ਦੇ ਵਿੱਚ ਕੱਢ ਰਹੇ ਹੋ ਤਾਂ ਕਿਹਦੇ ਨਾਲ ਮਲਟੀਪਲਾਈ ਕਰੋਗੇ? ਇੱਕ ਸੌ ਅੱਸੀ ਡਿਗਰੀ ਅਪੋਨ ਪਾਈ ਦੇ ਨਾਲ। ਠੀਕ ਹੈ ਨਾ, ਕਿਉਂਕਿ ਇਹ ਇਹ ਆਪਣੇ ਕੋਲੇ ਰੇਡੀਅਨ ਆਉਂਦਾ ਸਿੱਧਾ ਆਨਸਰ, ਬਾਈ ਬਟਾ ਸੌ ਜੇ ਆਪਾਂ ਕੱਟਦੇ ਹਾਂ ਜੋ ਵੀ, ਤਾਂ ਆਪਾਂ ਨੇ ਪਰ ਡਿਗਰੀ ਦੇ ਵਿੱਚ ਕੱਢਣਾ, ਤਾਂ ਬਾਈ ਬਟਾ ਸੌ ਗੁਣਾ ਇੱਕ ਸੌ ਅੱਸੀ ਬਟਾ ਪਾਈ ਦੀ ਵੈਲਿਊ ਬਾਈ ਬਟਾ ਸੱਤ ਹੁੰਦੀ ਹੈ, ਸੱਤ ਉੱਪਰ ਚਲਾ ਜਾਊਗਾ। ਆ ਬਾਈ ਨਾਲ ਤਾਂ ਬਾਈ ਕੱਟਿਆ ਹੀ ਗਿਆ, ਇੱਕ ਜ਼ੀਰੋ ਨਾਲ ਇੱਕ ਜ਼ੀਰੋ ਕੱਟੀ ਗਈ। ਠੀਕ ਹੈ। ਤਾਂ ਕਿੰਨਾ ਆ ਗਿਆ ਆਪਣੇ ਕੋਲੇ? ਅੱਠਾਰਾਂ ਨੂੰ ਸੱਤ ਨਾਲ ਮਲਟੀਪਲਾਈ ਕਰ ਦੋ, ਇੱਕ ਸੌ ਛੱਬੀ ਬਟਾ ਦਸ। ਠੀਕ, ਇਹ ਚੀਜ਼ ਬਚੀ ਆਪਣੇ ਕੋਲੇ। ਜੇਕਰ ਤੁਸੀਂ ਇਹਨੂੰ ਡਿਵਾਈਡ ਕਰੋਗੇ, ਚਾਹੇ ਅੱਗੇ ਵੀ ਕੱਟ ਦਿਓ ਇਹਨੂੰ, ਕੱਟਣਾ ਕੱਟ ਦਿਓ, ਨਹੀਂ ਸਿੱਧਾ ਡਿਵਾਈਡ ਕਰਦੇ ਹਾਂ। ਜੇਕਰ ਆਪਾਂ ਇੱਕ ਸੌ ਛੱਬੀ ਨੂੰ ਦਸ ਨਾਲ ਡਿਵਾਈਡ ਕਰਦੇ ਹਾਂ ਤਾਂ ਬਾਰਾਂ ਇੰਟੂ ਛੇ ਬਾਈ ਦਸ ਆ ਗਿਆ। ਜੇਕਰ ਤੁਸੀਂ ਇਹਨੂੰ ਇੱਥੇ ਕੱਟਦੇ ਹੋ, ਇੱਕ ਪੰਜ ਦੋ ਪੰਜ ਦਸ, ਦੋ ਦੇ ਟੇਬਲ ਤੇ ਕੱਟਦੇ ਹੋ ਜੇਕਰ, ਛੇ ਨੂੰ ਬਾਰਾਂ, ਤਿੰਨ ਦੋ ਛੇ, ਤਰੇਹਠ ਨੂੰ ਪੰਜ ਨਾਲ ਡਿਵਾਈਡ ਕਰੋਗੇ ਫਿਰ ਵੀ ਉਹੀ ਆਨਸਰ। ਠੀਕ ਹੈ, ਤੁਹਾਡੇ ਕੋਲ ਕੀ ਆ ਗਿਆ ਦੇਖੋ, ਬਾਰਾਂ ਇੰਟੂ ਛੇ ਬਾਈ ਦਸ ਆ ਗਿਆ, ਮਤਲਬ ਕਿ ਇਹ ਬਾਰਾਂ ਡਿਗਰੀ ਛੇ ਬਾਈ ਦਸ ਮਿੰਟ ਆ ਗਏ। ਉਹਨੂੰ ਆਹ ਛੇ ਬਾਈ ਦਸ ਨੂੰ ਫੇਰ ਆਪਾਂ ਕਨਵਰਟ ਕਰਾਂਗੇ ਛੇ ਬਾਈ ਦਸ ਨੂੰ ਸੱਠ ਨਾਲ ਮਲਟੀਪਲਾਈ ਕਰਕੇ। ਠੀਕ ਹੈ, ਜ਼ੀਰੋ ਨਾਲ ਜ਼ੀਰੋ ਕੱਟੇਗੀ, ਛੱਤੀ ਮਿੰਟ ਆ ਗਏ। ਤਾਂ ਬਾਰਾਂ ਡਿਗਰੀ ਛੱਤੀ ਮਿੰਟ ਆ ਤੁਹਾਡਾ ਕੀ ਆ ਗਿਆ, ਆਨਸਰ ਆ ਗਿਆ। ਤਾਂ ਨੈਕਸਟ ਹੈ ਜੀ ਆਪਣੇ ਕੋਲੇ fifth sum. In a circle of diameter forty centimetre, ਕੋਈ ਸਰਕਲ ਹੈ ਜਿਹਦਾ ਡਾਇਆਮੀਟਰ ਦਿੱਤਾ ਹੋਇਆ ਆਪਾਂ ਨੂੰ ਚਾਲੀ ਸੈਂਟੀਮੀਟਰ। ਠੀਕ ਹੈ, ਤਾਂ ਉਹਦਾ ਰੇਡੀਅਸ ਕਿੰਨਾ ਆ ਜਾਊ ਆਪਣੇ ਕੋਲ? ਡਾਇਆਮੀਟਰ ਅਪੋਨ ਟੂ ਕਰਕੇ ਚਾਲੀ ਨੂੰ ਟੂ ਨਾਲ ਡਿਵਾਈਡ ਕਰ ਦਿਓ ਤਾਂ ਵੀਹ ਸੈਂਟੀਮੀਟਰ ਹੈ ਜਿਹੜਾ ਉਸਦਾ ਰੇਡੀਅਸ ਨਿਕਲ ਆਇਆ। If the length of a chord, ਜਿਹੜੀ ਕੋਰਡ ਦੀ ਲੈਂਥ ਹੈਗੀ, ਲੈਂਥ ਆਫ ਕੋਰਡ ਉਹ ਵੀ ਦਿੱਤੀ ਹੋਈ ਆਪਾਂ ਨੂੰ ਵੀਹ centimetre. Find the length of minor arc of the chord. ਆਪਾਂ ਆਰਕ ਦੀ ਲੈਂਥ ਹੈ ਜਿਹੜੀ ਉਹ ਫਾਈਂਡ ਆਊਟ ਕਰਨੀ ਹੈਗੀ। ਤਾਂ ਪਹਿਲਾਂ ਦੇਖੋ ਆਪਣੇ ਕੋਲੇ ਮੰਨ ਲਓ ਸਰਕਲ ਹੈ ਕੋਈ, ਦੇਖੋ ਆਪਣੇ ਕੋਲ ਕੀ ਹੈ, ਇੱਕ ਸਰਕਲ ਹੈ। ਠੀਕ ਹੈ, ਇਹਦਾ ਜਿਹੜਾ ਹੈ ਰੇਡੀਅਸ ਦਿੱਤਾ ਹੋਇਆ ਆਪਾਂ ਨੂੰ ਵੀਹ ਸੈਂਟੀਮੀਟਰ। ਠੀਕ ਹੈ ਜੀ, ਤਾਂ ਇੱਧਰਲਾ ਵੀ ਕੀ ਹੋ ਗਿਆ ਆਪਣੇ ਕੋਲੇ, ਰੇਡੀਅਸ ਵੀਹ ਸੈਂਟੀਮੀਟਰ ਹੋ ਗਿਆ। ਜਿਹੜੀ ਇਹਦੇ ਵਿਚਕਾਰ ਲੈਂਥ ਹੈਗੀ ਉਹ ਵੀ ਕੀ ਹੈ ਆਪਣੇ ਕੋਲੇ ਵੀਹ ਸੈਂਟੀਮੀਟਰ। ਆਹ ਆਰਕ ਦੀ ਲੈਂਥ ਆਪਾਂ ਨੇ ਫਾਈਂਡ ਆਊਟ ਕਰਨੀ ਹੈ। ਹੁਣ ਜਦੋਂ ਤਿੰਨੇ ਸਾਈਡਾਂ ਬਰਾਬਰ ਨੇ ਤਾਂ ਉਹ ਐਂਗਲ ਜਿਹੜੀ ਟ੍ਰਾਇੰਗਲ ਹੁੰਦੀ ਹੈ ਉਸ ਨੂੰ ਕੀ ਕਿਹਾ ਜਾਂਦਾ? Equilateral triangle. In a equilateral triangle all the angles are equilateral ਦੇ ਵਿੱਚ ਸਾਰੇ ਜਿਹੜੇ ਐਂਗਲ ਹੁੰਦੇ ਨੇ ਉਹ ਵੀ ਸੇਮ ਹੁੰਦੇ ਨੇ। ਉਹ ਕਿੰਨੇ ਡਿਗਰੀ ਦੇ ਹੁੰਦੇ ਨੇ? ਸੱਠ ਡਿਗਰੀ ਦੇ। ਠੀਕ ਹੈ ਜੀ, ਇਹਦੇ ਵਿੱਚ ਸਾਰੀਆਂ ਸਾਈਡਾਂ ਵੀ ਸੇਮ ਹੁੰਦੀਆਂ ਨੇ ਤੇ ਸਾਰੇ ਹੀ ਐਂਗਲ ਵੀ ਸੇਮ ਹੁੰਦੇ ਨੇ। ਤਾਂ ਐਂਗਲ ਕੀ ਆ ਗਿਆ ਆਪਣੇ ਕੋਲੇ? Theta is equal to sixty degree. ਤਾਂ ਇਹਨੂੰ ਰੇਡੀਅਨ ਚ ਕਨਵਰਟ ਕਰਾਂਗੇ, ਪਾਈ ਬਾਈ ਇੱਕ ਸੌ ਅੱਸੀ ਡਿਗਰੀ। ਠੀਕ ਹੈ ਜੀ, ਜ਼ੀਰੋ ਨਾਲ ਜ਼ੀਰੋ ਕੱਟੇਗੀ ਤਾਂ ਕੱਟ ਕੇ ਕਿੰਨਾ ਆ ਗਿਆ ਆਪਣੇ ਕੋਲੇ? ਪਾਈ ਬਾਈ ਥ੍ਰੀ ਰੇਡੀਅਨ ਆ ਗਿਆ ਐਂਗਲ ਆਪਣੇ ਕੋਲ। ਹੁਣ ਆਪਾਂ ਫਾਰਮੂਲਾ ਪੁੱਟ ਕਰ ਦੋ, ਕੀ ਹੁੰਦਾ? Theta is equal to L upon R।
ਠੀਕ ਹੈ ਜੀ। ਤਾਂ ਕੀ ਕਰਨਾ ਆਪਾਂ ਨੇ? ਫਾਈਂਡ ਕੀ ਕਰਨਾ ਹੈਗਾ? Find the length of minor arc, ਮਤਲਬ ਕਿ L the value find out ਕਰਨੀ ਹੈ। ਤਾਂ ਜਿਹੜਾ ਰੇਡੀਅਸ ਉਧਰ ਮਲਟੀਪਲਾਈ ਚ ਹੋ ਜਾਊਗਾ, ਤਾਂ L is equal to theta multiply R ਆ ਗਿਆ। ਥੀਟੇ ਦੀ ਵੈਲਿਊ ਕੀ ਹੈ ਆਪਣੇ ਕੋਲੇ? Pi by three multiply R, R ਮਤਲਬ ਕਿ ਰੇਡੀਅਸ ਵੀਹ। ਤਾਂ ਤਿੰਨ ਤੇ ਵੀਹ ਕੱਟਣੀ ਆਉਂਦੀ, ਤਾਂ ਆਨਸਰ ਕੀ ਆ ਗਿਆ ਆਪਣੇ ਕੋਲੇ? ਵੀਹ ਪਾਈ ਅਪੋਨ ਤਿੰਨ ਆ ਗਿਆ ਜੀ। ਠੀਕ ਹੈ, ਤਾਂ ਇਹ ਹੋ ਗਿਆ ਤੁਹਾਡਾ ਫਿਫਥ ਸਮ ਦਾ ਆਨਸਰ ਆ ਗਿਆ। ਇਸ ਤੋਂ ਬਾਅਦ ਆ ਗਿਆ ਜੀ ਸਿਕਸਥ ਸਮ ਤੁਹਾਡੇ ਕੋਲੇ। In two circle arc of the same length, ਦੋ ਸਰਕਲ ਨੇ ਤੁਹਾਡੇ ਕੋਲੇ, ਦੋਨਾਂ ਦੀ ਜਿਹੜੀ ਆਰਕ ਹੈ, ਆਰਕ ਦੀ ਲੈਂਥ ਕੀ ਹੈ? ਸੇਮ ਹੈ। ਲੈਟ ਕਰ ਲਓ, ਲੈਟ ਲੈਂਥ ਆਫ ਆਰਕਸ, ਦੋਨਾਂ ਆਰਕ ਦੀ ਲੈਂਥ ਕੀ ਹੈ? X ਮੰਨ ਲਓ, ਕਿਉਂਕਿ ਸੇਮ ਹੈ। ਠੀਕ ਹੈ ਜੀ। ਤਾਂ ਐਂਗਲ ਦਿੱਤਾ ਹੋਇਆ ਹੈਗਾ, ਤਾਂ ਥੀਟਾ ਵਨ ਮੰਨ ਲਓ ਸੱਠ ਡਿਗਰੀ ਦਾ ਐਂਗਲ ਹੈ ਤੇ ਜਿਹੜਾ ਥੀਟਾ ਟੂ ਹੈਗਾ, ਉਹ ਹੈਗਾ ਆਪਣੇ ਕੋਲੇ ਪਚੱਤਰ ਡਿਗਰੀ ਦਾ। Find the ratio of radii, radii the ratio find out ਕਰਨੀ, ਮਤਲਬ ਕਿ R one upon R two find out ਕਰ। ਠੀਕ ਹੈ ਜੀ। ਤਾਂ ਆਪਣੇ ਕੋਲੇ ਫਾਰਮੂਲਾ ਕੀ ਹੁੰਦਾ? Theta one is equal to L one upon R one। ਤੇ ਇਸੇ ਤਰ੍ਹਾਂ ਥੀਟਾ ਟੂ ਕੱਢਾਂਗੇ, ਉਹ ਵੀ L two upon R two। Formula ਤਾਂ ਇਹੀ ਹੁੰਦਾ L upon R ਦਾ। ਠੀਕ ਹੈ। ਤਾਂ ਹੁਣ ਆਰ ਵਨ ਦੀ ਉਹ ਕੱਢਣੀ ਹੈ, ਤਾਂ ਆਰ ਵਨ ਇਸ ਸਾਈਡ ਚਲਾ ਜਾਊਗਾ ਤੇ ਥੀਟਾ ਵਨ ਕੀ ਆ ਸਕਦਾ? ਨੀਚੇ ਆ ਸਕਦਾ। ਜੋ ਵੀ ਜਾਂ ਆਪਾਂ ਨੂੰ ਵੈਲਿਊਜ਼ ਦਿੱਤੇ ਹੋਏ ਨੇ, ਉਹ ਲਿਖ ਸਕਦੇ ਹੋ ਤੁਸੀਂ। ਤਾਂ ਆਰ ਵਨ ਆ ਗਿਆ ਇਸ ਸਾਈਡ ਤੇ ਥੀਟਾ ਵਨ ਉਹਦੇ ਕੀ ਚਲਾ ਗਿਆ? ਨੀਚੇ ਚਲਾ ਗਿਆ। ਠੀਕ ਹੈ ਜੀ। ਇਸ ਸਾਈਡ we R two upon is equal to L two upon theta two, ਆਹ ਚੀਜ਼ ਆ ਗਈ ਆਪਣੇ ਕੋਲ। ਹੁਣ ਇਹਨਾਂ ਦੀ ਵੈਲਿਊਜ਼ ਪੁੱਟ ਕਰ ਦਿਓ। ਆਰ ਵਨ ਦੀ ਵੈਲਿਊ, ਜਿਹੜੀ ਲੈਂਥ ਹੈ, ਲੈਂਥ ਤਾਂ ਸੇਮ ਹੈ, x ਮੰਨ ਲਈ, ਥੀਟਾ ਵਨ ਸੱਠ ਡਿਗਰੀ ਆ ਗਿਆ ਆਪਣੇ ਕੋਲੇ। ਆਰ ਟੂ, ਉਹਦੀ ਵੀ ਲੈਂਥ x ਹੈਗੀ ਤੇ ਥੀਟਾ ਕੀ ਹੈ ਆਪਣੇ ਕੋਲ? ਪਚੱਤਰ ਡਿਗਰੀ। ਹੁਣ ਕੀ ਫਾਈਂਡ ਆਊਟ ਕਰਨਾ ਸੋਨੇ? ਆਰ ਵਨ ਅਪੋਨ ਆਰ ਟੂ ਕਰ ਦੋ। ਆਰ ਵਨ ਦੀ ਵੈਲਿਊ x upon ਸੱਠ ਡਿਗਰੀ ਤੇ ਇਹਦੇ ਨੀਚੇ x upon ਪਚੱਤਰ ਲਿਖਾਂਗੇ ਤਾਂ ਉੱਪਰ ਜਾ ਕੇ ਕੀ ਹੋ ਉਲਟ ਜੂ, ਪਚੱਤਰ ਅਪੋਨ x ਹੋ ਗਿਆ। X ਨਾਲ x ਕੱਟਿਆ ਗਿਆ। ਪੰਜ ਦੇ ਟੇਬਲ ਤੇ ਇਹਨਾਂ ਨੂੰ ਕੱਟ ਦੋ, ਪੰਜ ਪੰਜ ਜਾਂ ਪੰਜ, ਪੰਜ ਦੋ ਜਾਂ ਦਸ, ਪੰਜ ਇੱਕ ਜਾਂ ਪੰਜ, ਪੰਜ ਪੰਜ ਜਾਂ ਪੱਚੀ। ਫਿਰ ਤਿੰਨ ਦੇ ਟੇਬਲ ਤੇ ਕੱਟ ਦੋ, ਤਿੰਨ ਚਾਰ ਜਾਂ ਬਾਰਾਂ, ਤਿੰਨ ਪੰਜ ਜਾਂ ਪੰਜਾਹ। ਤਾਂ ਕਿੰਨਾ ਆ ਗਿਆ ਆਪਣੇ ਕੋਲੇ? ਪੰਜ ਬਾਈ ਚਾਰ। ਤਾਂ ਇਹਨਾਂ ਦੀ ਰੇਸ਼ੋ ਕੀ ਆ ਗਈ ਆਪਣੇ ਕੋਲੇ? ਪੰਜ ਰੇਸ਼ੋ ਚਾਰ ਆ ਗਿਆ। ਤੇ ਤੁਹਾਡਾ ਸਿਕਸਥ ਸਮ ਹੋ ਗਿਆ ਜੀ। ਇਸ ਤੋਂ ਬਾਅਦ ਆ ਗਿਆ ਜੀ ਲਾਸਟ ਸਮ ਆਪਣੇ ਕੋਲੇ seventh। Find the angle of in radian ਦੇ ਵਿੱਚ ਫਾਈਂਡ ਆਊਟ ਕਰਨੇ ਥਰੂ ਦੇ which pendulum swings its length seventy-five and the tip describe an arc of the length ten centimeter. Find the angle in a radian. ਆਪਾਂ ਥੀਟਾ ਫਾਈਂਡ ਆਊਟ ਕਰਨਾ ਹੈ। ਤਾਂ ਜਿਹੜੀ ਇਹ ਲੈਂਥ ਦਿੱਤੀ ਹੋਈ ਹੈਗੀ, ਮਤਲਬ ਕਿ ਇਹ ਰੇਡੀਅਸ ਦਿੱਤਾ ਹੋਇਆ, ਰੇਡੀਅਸ ਦਿੱਤਾ ਹੋਇਆ ਤੁਹਾਨੂੰ ਪਚੱਤਰ। ਜੇਕਰ ਫਸਟ ਸਮ ਕੱਢਦੇ ਹਾਂ ਤਾਂ ਇਹਦੀ ਲੈਂਥ ਦਿੱਤੀ ਹੋਈ ਹੈ ਦਸ ਸੈਂਟੀਮੀਟਰ। ਠੀਕ ਹੈ ਜੀ। ਇੱਥੋਂ ਆਪਾਂ ਥੀਟਾ ਕੱਢਾਂਗੇ, ਐਂਗਲ ਕੱਢਦੇ ਹਾਂ। ਪਹਿਲਾਂ ਤਾਂ ਡਿਗਰੀ ਦੇ ਵਿੱਚ ਹੀ ਨਿਕਲੂਗਾ। ਅੱਛਾ, ਇਹ ਤਾਂ ਸਿੱਧਾ ਹੀ ਕੱਢਣਾ ਆਪਾਂ ਨੇ। ਠੀਕ ਹੈ, ਰੇਡੀਅਨ ਦੇ ਵਿੱਚ ਹੀ ਕੱਢਣਾ ਆਪਾਂ ਨੇ, ਡਿਗਰੀ ਦੇ ਵਿੱਚ ਨਹੀਂ ਕਨਵਰਟ ਕਰਨਾ। ਤਾਂ L upon R ਆ ਗਿਆ।
L ਆਪਣੇ ਕੋਲੇ ਦਸ ਹੈ, ਤਾਂ R ਆਪਣੇ ਕੋਲੇ ਪਚੱਤਰ ਹੈ, ਤਾਂ ਦੋ ਬਟਾ ਪੰਦਰਾਂ ਆ ਗਿਆ ਆਪਣੇ ਕੋਲੇ ਰੇਡੀਅਨ ਦੇ ਵਿੱਚ ਆਨਸਰ। ਠੀਕ ਹੈ ਜੀ। ਸੈਕਿੰਡ ਸਮ ਆਪਾਂ ਪੰਦਰਾਂ ਸੈਂਟੀਮੀਟਰ ਦਿੱਤਾ ਹੋਇਆ ਆਪਾਂ ਨੂੰ, ਜਿਹੜੀ L ਦੀ ਵੈਲਿਊ ਹੈਗੀ, ਤਾਂ ਐਂਗਲ L upon R। ਠੀਕ ਹੈ, ਤਾਂ ਪੰਦਰਾਂ ਅਪੋਨ ਪਚੱਤਰ ਕੱਟ ਕੇ ਪੰਜ ਤਿੰਨ ਬਟਾ ਪੰਦਰਾਂ ਆ ਗਿਆ, ਤਿੰਨ ਨੂੰ ਫਿਰ ਕੱਟ ਦਿਓ ਤਾਂ ਇੱਕ ਬਟਾ ਪੰਜ ਆਨਸਰ ਆ ਗਿਆ। ਇਸ ਤੋਂ ਬਾਅਦ ਥਰਡ ਸਮ, ਉਹਦੇ ਵਿੱਚ ਜਿਹੜੀ ਰੇਡ L ਦਿੱਤੀ ਹੋਈ ਹੈਗੀ, ਥਰਡ ਦੇ ਵਿੱਚ ਇੱਕੀ ਸੈਂਟੀਮੀਟਰ ਦਿੱਤੀ ਹੋਈ ਹੈ, ਤਾਂ ਇਹਦੇ ਵਿੱਚ ਵੀ ਐਂਗਲ L upon R ਕੱਢਾਂਗੇ, ਤਾਂ ਇੱਕੀ ਅਪੋਨ ਪਚੱਤਰ, ਇਹਨੂੰ ਵੀ ਤਿੰਨ ਦੇ ਟੇਬਲ ਤੇ ਕੱਟ ਦੋ, ਤੇ ਛੇ ਪੰਜ ਤੇ ਪੰਦਰਾਂ, ਤਾਂ ਇਹਦਾ ਆਨਸਰ ਆ ਗਿਆ ਆਪਣੇ ਕੋਲੇ ਸੱਤ ਬਟਾ ਪੱਚੀ ਰੇਡੀਅਨ। ਤਾਂ ਇਹ ਐਕਸਰਸਾਈਜ਼ ਹੈ ਜਿਹੜੀ ਤੁਹਾਡੀ ਕੰਪਲੀਟ ਹੋ ਚੁੱਕੀ ਹੈ। ਤਾਂ ਇਸ ਤੋਂ ਬਾਅਦ ਐਕਸਰਸਾਈਜ਼ ਆਪਾਂ ਕਰਾਂਗੇ ਤਿੰਨ ਪੁਆਇੰਟ ਦੋ, ਜਿਹਦੇ ਵਿੱਚ ਟ੍ਰਿਗਨੋਮੈਟ੍ਰਿਕ ਰੇਸ਼ੋ ਦੇ ਬਾਰੇ ਜਾਣਾਂਗੇ। ਠੀਕ ਹੈ ਜੀ। ਤਾਂ ਜੇਕਰ ਕਿਸੇ ਨੂੰ ਆਪਣੀ ਵੀਡੀਓ ਚੰਗੀ ਲੱਗਦੀ ਤਾਂ ਸ਼ੇਅਰ ਜ਼ਰੂਰ ਕਰੋ ਤੇ ਸਬਸਕ੍ਰਾਈਬ ਕਰੋ। ਧੰਨਵਾਦ।